ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਆਏ ਆ ਪ੍ਰੀਤ ਏਜੰਸੀ ਆਪਣੀ ਨਵੀਂ ਟਰੈਕ ਵਾਲੀ ਮਸ਼ੀਨ ਲੈਣ, ਤੇ ਰੈਡੀ ਖੜੀ ਆ। ਤੇ ਆਪਣੇ ਬਾਈ ਹੁਣੀ ਆਏ ਹੋਇਆ ਟਰੈਕਟਰ ਲੈ ਕੇ, ਤੇ ਬਸ ਉਹ ਖੜੀ ਆ ਰੈਡੀ। ਤੇ ਔਗਰ ਵੀ ਆਪਾਂ ਹਾਈਡ੍ਰੋਲਿਕ ਲਵਾਇਆ ਸਾਰਾ ਕੁਝ। ਤੇ ਬਸ ਹੁਣ ਦੇਖਦੇ ਆ ਕੰਮ ਕੁਮ ਕਰਕੇ ਫਿਰ ਪੇਪਰ ਵਰਕ ਜਿਹਾ ਕਰਵਾ ਕੇ ਚੱਲਦੇ ਆ। ਹੋ ਗਈ ਜੀ ਰੈਡੀ ਆਪਣੀ ਪ੍ਰੀਤ Rudra ਉਣੰਜਾ ਉਣੰਜਾ। ਤੇ ਚਾਰ ਸਿਆੜਾਂ ਵਾਲਾ ਕਟਰ ਆ, ਇੱਕ ਦੋ ਤਿੰਨ ਚਾਰ। ਵੀਰੇ ਇਹਦਾ ਦੂਜਾ ਕਟਰ ਕਦੋਂ ਬਣਨਾ? ਚਲੋ ਠੀਕ। ਹੂੰ। ਪੂਰੀ ਵਧੀਆ ਬਣਾਈ ਆ ਵੀਰੇ ਉਹਨਾਂ ਨੇ ਮਸ਼ੀਨ ਤਾਂ, ਲਾਈਆਂ ਤਾਂ ਰੀਝਾਂ ਹੋਈਆਂ, ਕੁਆਲਿਟੀ ਦਿੱਤੀ ਆ ਪੂਰੀ। ਬਾਕੀ ਹੁਣ ਚਲਾਏ ਤੇ ਪਤਾ ਲੱਗੂ, ਜੈਕ ਜੁੱਕ ਸੋਹਣੇ ਆ। ਹੁਣ ਤਾਂ ਹਜੇ ਤਾਂ ਆਪਾਂ ਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਨੌਲੇਜ ਵੀ ਕਿਵੇਂ ਚੱਲਣੀ ਆ ਕਿਵੇਂ ਨਹੀਂ, ਤੇ ਕੱਲ੍ਹ ਨੂੰ ਹੀ ਪਤਾ ਲੱਗੂ। ਆਪਣੀ ਟਰਾਲੀ ਬਣਨੀ ਦਿੱਤੀ ਹੋਈ ਆ, ਇਹ ਤਾਂ ਆਪਾਂ ਵੀਰੇ ਹੁਣਾਂ ਵਾਲੀ ਹੀ ਲੈ ਕੇ ਚੱਲੇ ਆ ਹਜੇ, ਤੇ ਫਿਰ ਵਾਪਸ ਕਰ ਜਾਂਗੇ ਵੀਰੇ ਹੁਣਾਂ ਨੂੰ। ਇਹਦੇ ਨਾ ਸਟੀਅਰਿੰਗ ਆ ਨਾ ਕੁਛ ਹੋਰ, ਬਸ ਲੀਵਰਾਂ ਤੋਂ ਹੀ ਚੱਲਣੀ ਆ ਇਹ। ਆਪਣਾ ਟਟਾ ਲੈ ਕੇ ਆਏ ਹੋਏ ਸੀਗੇ ਜੌਂਡੀਅਰ ਜੀ, ਤੇ ਔਗਰ ਆਪਣੇ ਹਾਈਡ੍ਰੋਲਿਕ ਆਪਾਂ ਪਹਿਲਾਂ ਹੀ ਲਵਾ ਲਿਆ ਸੀ, ਕਿਉਂਕਿ ਉਹ ਵੀਰੇ ਹੁਣਾਂ ਦੇ ਦੇਖਿਆ ਸੀ ਆਪਾਂ ਪੀ ਐਸ ਨੂੰ ਵਾਲਿਆਂ ਦੇ ਵੀ ਹਾਈਡ੍ਰੋਲਿਕ ਔਗਰ ਹੀ ਕਾਮਯਾਬ ਆ।
ਬਾਈ ਸੌ ਟੂਲ ਬਾਕਸ ਹੋ ਗਿਆ। ਅੱਗੇ ਹੈਗੇ ਗੋਟੀ ਸੈੱਟ,
ਤੇ ਸਮਾਨ ਗਣਾਉਣ ਲੱਗੇ ਹੋਏ ਆ ਵੀਰੇ ਹੁਣੀ।
Back kit, guide drum shaft,
back ਤੋਂ ਜੀ ਗਾਈਡਰਮ shaft ਹੋ ਗਈ ਤੁਹਾਡੀ, feeder shaft ਹੋ ਗਈ, came shaft ਹੋ ਗਈ, Jack ਆ ਗਈ,
feeder shaft, cam shaft, jack, screw driver
ਇਹਦੇ ਵਿੱਚ ਆ ਗਈ ਪੇਚਕਸ ਦੋਨੇ ਵਿੱਚ ਆ ਗਈ, ਜੈਕ ਰੋਡ ਆ ਗਈ।
ਦੋਏ, ਮਕੈਨੀਕਲ ਜੈਕ ਰੋਡ ਆ ਗਈ, ਵਾਟਰ ਵਾਲਾ ਪਾਣੀ ਵਾਲੀ ਟੈਂਕੀ।
ਇਹ ਨਹੀਂ ਉਹ ਨਹੀਂ ਪਾਈ ਹੋਣਾ
ਹੈਲੋ, ਪੈਂਡਿੰਗ ਕਰਦਾ ਇਹਨੂੰ
ਪੈਂਡਿੰਗ ਕਰਦਾ।
ਉੱਪਰ ਤਾਂ ਨਹੀਂ ਰੱਖੀ ਦੇਖੀ ਮਾੜੀ।
ਨਹੀਂ ਨਹੀਂ ਉੱਪਰ ਨਹੀਂ ਰੱਖੀ ਹੋਈ।
ਪਾਣੀ ਲੱਗਣ ਪਾਣੀ ਲੱਗਣ ਵਾਲਾ ਮੂਹਰੇ ਬਣਾਇਆ ਹੋਇਆ ਉਹ
ਅਠਾਰਾਂ ਅਠਾਰਾਂ ਦੇ
ਨਹੀਂ, ਉਹ ਰੱਖਣ ਨੂੰ ਬਣਾਇਆ, ਲੱਗਿਆ ਹੀ ਨਹੀਂ ਹੋਇਆ।
ਚਾਬੀ ਛੱਤੀ ਇਕਤਾਲੀ ਦੀ, ਨਟ ਬੋਲਟ।
ਅੱਗੇ ਆ ਗਿਆ, ਚਾਬੀਆਂ ਆ ਗਈਆਂ।
ਆ ਚਾਬੀਆਂ ਆ ਗਈਆਂ ਦੋਸਤੋ।
ਯਾਰ,
ਛੇ ਸੱਤ
ਇੱਕ ਆ ਦੇਖ ਲਓ।
ਪਾਣੀ ਫਿਲਟਰ ਦਾ ਹੋਰ
ਹਾਂ, ਉਹ ਪੈਂਡਿੰਗ ਹੈ ਵੀਰੇ, ਆ ਲਿਖਤੀ, ਠੀਕ ਆ। ਤੇ ਇੱਕ ਜਿਹੜਾ ਦੂਸਰਾ ਵੀਰੇ, ਆ ਦੇਖ ਲਓ, ਦੂਸਰਾ ਕਟਰ ਆ ਜਿਹੜਾ ਆਪਣਾ, ਉਹ ਪੈਂਡਿੰਗ ਹੈ ਜੀ।
ਹੂੰ ਠੀਕ
ਆ ਉਹਦੀ ਬਾ ਉਹ ਹੋ ਗਈ ਆ ਬਾਸਕਟ, ਆ ਸਪੈਕਾਂ ਨੇ ਪੰਜ, ਠੀਕ ਹੈ ਜੀ।
ਹਾਂਜੀ, ਠੀਕ ਠੀਕ,
ਬਲੇਡ ਸਟ੍ਰਿਪ ਹੈ ਜੀ। ਇੱਕ ਬਲੇਡ ਅਪਰ ਬਾਟਮ ਹੁੰਦੇ ਨੇ ਪੱਚੀ ਪੱਚੀ ਪੀਸ।
ਹਾਂ ਹਾਂਜੀ।
ਇੱਕ ਬਲੇਡ ਲਿਫਟ ਹੋ ਗਿਆ ਇੱਕ ਪੈਕਟ ਜੀ।
ਹੂੰ
ਇੱਕ ਹਾਈਡ੍ਰੋਲਿਕ ਪਾਈਪ ਹੋ ਗਿਆ ਬੈਂਡ ਵਾਲਾ ਅਠਾਰਾਂ ਇੰਚੀ।
ਹੂੰ
ਇੱਕ ਬੈਰਿੰਗ ਹੋ ਗਿਆ ਬੱਤੀ ਦਸ ਦਾ। ਆਹ ਬਬਲ ਹਾਊਸਿੰਗ ਬੁਸ਼ ਹੋ ਗਿਆ ਇੱਕ ਤੇ ਰੀਲ ਪਾਈਪ ਬੁਸ਼ ਹੋ ਗਿਆ।
ਨਹੀਂ, ਫਿਰ ਫਿਰ ਉਹ ਉਹਦੇ ਥ੍ਰੈਸ਼ਰ ਦਾ ਵੀ, ਉਹਦਾ ਥ੍ਰੈਸ਼ਰ ਤਾਂ ਰਹਿੰਦਾ ਹੀ ਉਹ ਵੀਰੇ, ਕਣਕ ਉਹਦੇ।
ਇਹ ਚੀਜ਼ਾਂ ਪੈਂਡਿੰਗ ਆਹ ਕਰਤਾ ਵੀਰੇ, ਪੈਂਡਿੰਗ ਕਰਤਾ।
ਹਾਂ, ਇੱਕ ਝੋਨੇ ਵਾਲਾ ਲੱਗਿਆ ਹੈ ਨਾ, ਕਿਹੜਾ ਇੱਕ ਸੱਚ ਲੱਗਿਆ ਹੋਣਾ
ਹਾਂ, ਆਹ ਪੈਂਡਿੰਗ
ਕਣਕ ਵਾਲਾ ਲੱਗਿਆ ਹੋਊਗਾ
ਝੋਨੇ ਵਾਲਾ ਪੈਂਡਿੰਗ ਆ ਨਾ।
ਕਣਕ ਵਾਲਾ ਲੱਗਿਆ, ਆਹ ਕਰਤਾ ਵੀਰੇ।
ਠੀਕ ਆ।
ਆਹ ਲਓ ਵੀਰੇ ਆਪਣਾ
ਆ ਹੈਗਾ, ਤੁਸੀਂ ਦੱਸਿਆ ਸੀਗਾ ਕਿ ਬੈਰਿੰਗ ਬਾਈ ਸੌ ਵਾਲਾ ਕਿੰਨਾ, ਹੋਰ ਮੈਨੂੰ ਪੁੱਛਣਾ ਸੀ ਵੀ ਕਿ ਉਹ ਨਹੀਂ ਨਹੀਂ ਇੱਥੇ ਤੁਸੀਂ ਪਹਿਲੇ ਨੰਬਰ ਤੇ ਆਇਆ ਆਪਣਾ ਉਹ ਚੈਨਲ ਚੈਨਲ ਦੇ ਵਿੱਚ ਇੱਥੇ ਬਾਈ ਸੌ ਪਤਾ ਨਹੀਂ ਕਿੰਨਾ ਨੰਬਰ।
ਉਹ ਬੱਤੀ ਦਸ ਦਾ। ਕਿਹੜਾ? ਬਾਈ ਸੌ ਪੰਜ ਦਾ, ਉਹ ਪੈਕਟ ਦੇ ਵਿੱਚ ਆ।
ਹਾਂ, ਉਹ ਲੱਗ- ਲੱਗਣਾ ਕਿਹੜੀ ਜਗ੍ਹਾ ਤੇ ਉਹ?
ਬਾਈ ਸੌ ਪੰਜ ਦਾ ਬੈਰਿੰਗ ਮੱਕੀ ਵਾਲੇ ਕਟਰ ਦਾ ਵੀਰੇ।
ਬਸ ਆ ਗਈ ਆਪਣੀ ਮਸ਼ੀਨ ਗੇਟ ਤੇ। ਜਿਹੜੀਆਂ ਇਹਨਾਂ ਦੀਆਂ ਹਦਾਇਤਾਂ ਹੁੰਦੀਆਂ ਉਹਨਾਂ ਨੂੰ ਵੀਰੇ ਹੁਣੀ ਪੂਰਾ ਕਰਨ ਲੱਗੇ ਹੋਏ ਆ। ਚੈੱਕ ਕਰਦੇ, ਗੇਟ ਕੀਪਰ ਦੇਖ ਲੈਂਦੇ ਆ।
ਜੇ ਹੌਲੀ ਜਾਊਂਗਾ ਫਿਰ ਲੋੜ ਨਹੀਂ ਪੈਂਦਾ। ਨਹੀਂ ਪਾਏ ਲੋ ਮਾੜਾ ਜਿਹਾ।
ਕਾਸ ਨੂੰ ਪਾਉਣਾ ਰੱਸਾ?
ਉਹ ਮੈਂ ਕਿਹਾ ਮਾੜਾ ਜਿਹਾ ਪਵਾ ਲੈਂਦੇ ਕਿ ਲੋੜ ਨਹੀਂ।
ਮਾਰਾ ਕਹਿੰਦਾ ਲੋੜ ਰੱਸੇ ਨਾਲ ਕਿਤੇ ਰੁਕਣੀ ਆ ਇਹ?
ਮਹਿੰਗੀਆਂ ਨੇ।
ਉਹ ਇਹਦੇ ਬ੍ਰੇਕ ਹੁੰਦਾ ਕਿ ਇਹਦਾ ਇਹ ਹਿੱਲਣੀ ਕਾਹਦੇ ਨਾਲ ਹੁੰਦੀ ਆ?
ਇਹ ਹਿਲਦੀ ਤਾਂ ਲੀਵਰਾਂ ਤੋਂ ਹੀ ਹੈ।
ਉਹੀ ਉਹ ਤਾਂ ਨਹੀਂ ਰੁੜਦੀ ਤਾਂ ਨਹੀਂ ਹੁੰਦੀ ਬਸ।
ਹਿੱਲ ਨਾ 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 ਐ ਨਹੀਂ।
ਆ ਪੱਟੀ ਕਣਕ ਦਾ ਉੱਤੇ ਉੱਤੇ ਉੱਤੇ। ਜਗਦੀਸ਼ ਭਾਈ, ਥੋੜੀ ਜਿਹੀ ਹਵਾ ਭਰਵਾ ਲਿਓ, ਕੋ ਭਾਰ ਨਾਲ ਹੀ ਤਾਂ ਨਹੀਂ ਘੱਟ। ਪਾਣੀ ਆ। ਲਓ ਜੀ, ਹੋ ਗਏ ਰੈਡੀ ਨਿਕਲਣ ਨੂੰ ਬਾਹਰ। ਗੇਟ ਤੇ ਹੋ ਗਈਆਂ ਸਾਰੀਆਂ ਹਦਾਇਤਾਂ ਪੂਰੀਆਂ ਆ। ਨਹੀਂ ਨਹੀਂ, ਆਪਾਂ ਇੱਧਰ ਹੀ ਜਾਣਾ, ਇੱਧਰ ਹੀ ਦੇਖ ਲਾਂਗੇ।
ਬਸ ਨਿਕਲਣ ਲੱਗੇ ਆਪਾਂ ਮਸ਼ੀਨ ਲੈ ਕੇ। ਆ ਤਾਰ ਦਾ ਦੇਖ ਲਿਓ, ਬਹੁਤ ਫਰਕ ਆ। ਵਾਹਿਗੁਰੂ ਬਾਬਾ ਜੀ, ਕਰਮਾਂ ਵਾਲੀ ਹੋਵੇ, ਖੱਤੇ ਦੇ ਖੱਤੇ ਵੱਢੀ ਚੱਲੇ ਸਾਰਿਆਂ ਦੇ। ਜਿਹੜੇ ਵੀ ਵੀਰ ਦਾ ਕੋਈ ਔਖਾ ਫਸੇ ਖੱਤਾ, ਉਹ ਵੱਢੇ ਆਵੇ, ਕਰਮਾਂ ਵਾਲਾ ਲੋਹਾ ਹੋਵੇ ਬਸ। ਲੋ ਨਾਭੇ ਤੋਂ ਬਾਹਰ-ਬਾਹਰ ਨਿਕਲੇ ਆਪਾਂ, ਮਸ਼ੀਨ ਜਾਂਦੀ ਆਪਣੀ ਮੂਹਰੇ। ਬਾਈ ਹੁਣੀ ਕਹਿੰਦੇ ਰੱਸਾ ਪਾ ਲਈਏ। ਮੈਂ ਕਿਹਾ ਇਹ ਕਿਹੜਾ ਮੱਝ ਆ ਵੀ ਇਹਨੂੰ ਵੀ ਦਲੱਤੇ ਮਾਰਦੀ ਆ ਵੀ ਪਿੱਛੇ ਨੂੰ ਭੱਜੂਗੇ। ਮੈਂ ਕਿਹਾ ਇਹ ਕਿਹੜਾ ਰੁਕਣੀ ਆ ਵੀ ਰੱਸੇ ਪਾਏ ਤੇ, ਹਨਾ। ਪਰ ਉਹ ਇੱਕ ਗੱਲ ਆ, ਹਾਈਟ ਬਹੁਤ ਹੋ ਜਾਂਦੀ ਆ ਮਸ਼ੀਨ ਦੀ। ਇਹ ਬਾਲੇ ਵੀਰਾਂ ਨੇ ਪੁੱਛਣਾ ਵੀਰੇ ਕੀ ਰੇਟ ਪਈ, ਕੀ ਰੇਟ ਪਈ। ਵੀਰੇ ਇਹ ਆਪਾਂ ਨੂੰ ਸਾਰੀ ਮਸ਼ੀਨ ਆਪਣੇ ਪੂਰੇ ਇਹ ਉਨੱਤੀ ਲੱਖ ਦੀ ਪਈ ਆ ਵੀਰੇ ਮਸ਼ੀਨ, ਸਾਰਾ ਕੁਝ ਵਿੱਚ ਕਰਕੇ। ਜਿਵੇਂ ਆਹ ਕਟਰ ਮੱਕੀ ਵਾਲਾ ਤੇ ਦੂਜਾ ਕਟਰ ਪਾ ਕੇ ਤੁਹਾਨੂੰ ਉਹਦੇ ਉਹਦੇ ਦੇਖਦੇ ਨਹੀਂ ਉੱਤੇ ਹਨਾ ਮਿੱਤਰ, ਤੂੰ ਕਹ ਦੇਖਿਆ ਕਰੋ, ਹੋਰ ਵੱਡਾ ਟਾਹਣਾ ਫਸ ਗਿਆ ਤਾਂ
ਹੂੰ ਹੋਰ ਹੀ ਆ ਨਾ।
ਉਹਦੇ ਜਿਵੇਂ ਉਹ ਜਮਾਂ ਹੀ ਵੱਡੇ ਲੈਣ।
ਇਹਨੂੰ ਮੈਂ ਕਿਹਾ ਜੀ ਵੀ ਉੱਤੇ ਹੋ ਜਾਓ ਇੱਕ ਜਣਾ
ਹਾਂ
ਵੀ ਹਲੇ ਇੱਕ
ਨਹੀਂ, ਉੱਤੇ ਲਹਾਉਣ ਦੀ ਲੋੜ ਨਹੀਂ। ਲਓ ਜੀ, ਆਪਣੀ ਆ ਗਈ ਸੀ ਮਸ਼ੀਨ ਰਾਤ।
ਥੋੜਾ ਫੋਨ ਕਰਨਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਤਾ ਸੀ। ਮਸ਼ੀਨ ਆ ਗਈ ਆਪਣੀ ਤੇ ਗਿਆਰਾਂ ਵੱਜ ਗਏ ਰਾਤ ਆਉਂਦੇ ਆਉਂਦੇ। ਰਾਤ ਬੜੀ ਟਾਈਮ ਨਾਲ ਹੀ ਚਲੋ ਆ ਗਏ ਸੀਗੇ। ਤੇ ਹੋਰ ਤਾਂ ਉਹ ਔਗਰ ਦੀ ਉਚਾਈ ਜ਼ਿਆਦਾ ਹੋ ਗਈ ਹੁਣ, ਔਗਰ ਉੱਚਾ ਹੋ ਗਿਆ। ਬਾਕੀ ਤਾਂ ਉਚਾਈ ਸਾਰੀ ਠੀਕ ਹੀ ਠੀਕ ਆ, ਪਰ ਔਗਰ ਕਾਫੀ ਉੱਚਾ ਆ। ਟੂਲ ਬਾਕਸ ਮਗਰ ਨਿੱਕਾ ਜਿਹਾ ਦੇਤਾ। ਤੇ ਟੂਲ ਬਾਕਸ ਦੇ ਤਾਂ ਟੈਂਕੀ ਟੂੰਕੀ ਫਿੱਟ ਆ ਪਹਿਲਾਂ ਹੀ। ਹਾਰਨ ਲਵਾਵਾਂਗੇ ਤੇ ਵੀ ਪੀਪਣੀਆਂ ਵਾਲੇ ਹਾਰਨ ਲਾ ਦੇਣੇ, ਪੀਪਣੀਆਂ ਵਾਲੇ।
ਹਾਂ, ਇਹਦੀ ਤਾਂ ਇਉਂ ਗੱਲ ਆ ਨਾ ਕਿ ਇਹਨੇ ਕਿਹੜਾ ਹਾਰਨ ਮਾਰੇ ਤੇ ਵੀ ਮਸ਼ੀਨ ਟਰੈਕਟਰ ਨੇ ਕੋਲੇ ਚੱਲ ਜਾਣਾ, ਇਹਨੇ ਤਾਂ ਖੇਤ 'ਚ ਹੀ ਰਹਿਣਾ ਵਿਚਾਰੇ ਨੇ, ਆਪੇ ਹੀ ਜਾਣਾ ਪੈਣਾ। ਇਹਨੂੰ ਬੰਦੇ ਨੇ ਨਹੀਂ ਬੁਲਾਉਣਾ, ਇਹਨੇ ਬੁਲਾਉਣਾ ਨਹੀਂ ਕਿਸੇ ਨੂੰ, ਪਰ ਇਹਨੂੰ ਆਪ ਜਾਣਾ ਪੈਣਾ। ਆਹ ਜੈਕ ਬੜੇ ਵਧੀਆ ਲੱਗਦੇ ਆ, ਨਿੱਕੇ ਨਿੱਕੇ ਜਿਹੇ ਨੇੜੇ ਨੇੜੇ ਜਿਹੇ ਲੱਗੇ। ਅੱਛਾ, ਹਾਰਨ ਪਾਂ ਪਾਂ ਵਾਲੇ ਆ ਬਈ, ਵਧੀਆ ਲੱਗਿਆ ਹਾਰਨ ਤਾਂ, ਲੋੜ ਹੀ ਨਹੀਂ ਪੈਣੀ ਹਾਰਨਾਂ ਦੀ। ਹਾਰਨ ਵੀ ਵਧੀਆ ਲੱਗਿਆ ਤੇ ਦਸ ਸੱਚ ਡੈਕ ਵੀ ਲਾ ਕੇ ਦਿੱਤਾ ਬਾਈ, ਉੱਤੇ ਚੜ੍ਹ ਕੇ ਦਿਖਾਉਂਦੇ ਆ ਤੁਹਾਨੂੰ।
ਇਹਦੇ ਮਗਰ ਹੁੱਕ ਹੈਗੀ ਆ ਬਾਈ?
ਆਹ ਦੇਖ ਲਓ, ਡੈਕ ਲੱਗੇ ਹੋਏ, ਸਪੀਕਰ ਲਾ ਕੇ ਦਿੱਤੇ ਆ। ਚਲੋ ਹੈ ਸਪੀਕਰ ਜਮਾਂ ਹੀ ਸਾਦੇ ਆ, ਪਰ ਚਲੋ ਵੀ ਲਾ ਕੇ ਤਾਂ ਦਿੱਤਾ ਨਾ।
ਤੇ ਕੰਪਨੀ ਨੇ ਪਹਿਲਾਂ ਹੀ ਨਹੀਂ ਦਿੱਤੀ।
ਇਰਸ਼ਾਦ, ਅਰਥ ਢਿੱਲਾ ਵਾ? ਨਹੀਂ, ਅਰਥ ਤਾਂ ਲੱਗਿਆ, ਹਾਰਨ ਦੇ ਲੈ। ਅੱਛਾ, ਚਾਰਜਰ ਵੀ ਦਿੱਤਾ ਹੈ, ਇੱਧਰ ਵੀ ਦਿੱਤਾ। ਇਹਨਾਂ ਤੋਂ ਆ ਬਸ, ਇੱਥੋਂ ਚੱਲਣੀ।
ਆ ਇੱਥੇ ਗਰੀਸ ਦੀ ਕੀ ਲੋੜ? ਫਿਰ ਇੱਥੇ ਵੀ ਦੇਣਾ।
ਇਹ ਔਗਰ ਹੋ ਗਿਆ, ਉਹ ਉੱਪਰ ਨੂੰ ਵੀ ਚੱਕਿਆ ਜਾਂਦਾ ਔਗਰ ਤੇ ਫਿਰ ਇੱਧਰ ਘੁੰਮ ਜਾਂਦਾ। ਗਰੀਸ ਪੁਆਇੰਟ ਹੈਗੇ ਆ। ਟੈਂਕ ਤਾਂ ਜਿੱਡੀ ਕੁ ਮਸ਼ੀਨ ਆ ਉੱਡਾ ਕੁ ਟੈਂਕ ਆ। ਤੇ ਇੰਜਣ ਇਹਦਾ ਲੇਲੈਂਡ ਦਾ ਲਵਾਇਆ ਆਪਾਂ ਪਝੱਤਰ ਐਚ ਪੀ ਦਾ। ਤੇ ਹੁਣ ਦੇਖਾਂਗੇ ਚਲਾ ਕੇ। ਇਹ ਟਰਾਂਸਫਾਰਮ ਆਪਣਾ ਲੈ ਕੇ ਰੱਖਿਆ ਹੋਇਆ ਵਾਧੂ ਆਪਣੇ ਕੋਲ ਇੱਕ। ਅੱਜ ਪਿੱਤਰ ਦੀ ਮਸ਼ੀਨ ਹਜੇ ਚੱਲੀ ਨਹੀਂ ਕਿਉਂਕਿ ਫਿੰਗਰਾਂ ਬਦਲਣ ਲੱਗਿਆ ਹੋਇਆ। ਇਹ ਸੱਤਰ ਪਝੱਤਰ ਕਿੱਲੇ ਕੱਢ ਦਿੰਦੀ ਆ। ਆ ਨਵੀਆਂ ਲਾਤੀਆਂ,
ਹਾਂ ਹਾਂ, ਤੇ ਇੰਨੀਆਂ ਰੱਖਾਂ।
ਕਿੰਨੀ ਕੁ ਹੋ ਗਈ? ਉਹ ਥੋੜਾ ਹੀ ਫਰਕ ਪੈਂਦਾ।
ਹੂੰ, ਫਿਰ ਵੀ ਬਹੁਤ ਚੱਲਦੇ ਆ।
ਚੱਲ ਇਹਨਾਂ ਨੂੰ ਰੱਖ ਲਿਆ ਕਰ ਸਾਂਭ ਕੇ ਹਨਾ, ਵੀ ਕੋਈ ਟੁੱਟ ਟੁੱਟ ਜਾਂਦੀ ਆ ਫਿਰ।
ਰੱਖੀਆਂ ਹੋਈਆਂ ਨੇ। ਹਾਂ, ਰੱਖਿਆ।
ਪਹਿਲਾਂ ਆਹੀ ਖੱਤਾ ਲਾ ਦੇ ਪਿੱਤਰ।
ਔਰ ਲੱਗੇ ਹੋਏ ਆ।
ਹਾਂ, ਇਹ ਖੱਤਾ ਲਾ ਕੇ ਫਿਰ ਉਹ ਪੰਮੇ ਚਾਚੇ ਵਾਲਾ ਲਵਾਇਆ।
ਬਸ।
ਹਾਂ, ਤੇ ਫਿਰ ਉਹ ਦੂਆ ਚਾਹੇ ਭਿੰਡੀ ਵਾਲੇ ਲਾ ਲਾ।
ਹੂੰ।
ਇਦਾਂ ਗਰੀਸ ਗਰੂਸ ਦੇਣਾ ਪੈਂਦਾ ਸਾਰੀਆਂ ਨੂੰ। ਆਹ ਦੇ ਨਿੱਪਲ ਲੱਗਿਆ, ਇੱਥੇ ਗਰੀਸ, ਇੱਥੇ ਗਰੀਸ, ਇੱਥੇ ਗਰੀਸ। ਇਹ ਰਾਤ ਨੂੰ ਦੇਣਾ ਪੈਂਦਾ ਰੋਜ਼।